ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਦੋ ਸਮੁੰਦਰੀ ਜਹਾਜ਼ਾਂ ਦੀ ਤੇ ਦੋ ਰਾਸ਼ਟਰਪਤੀਆਂ ਦੀ ਗੱਲ ਕਰਾਂਗੇ, ਜਿਨ੍ਹਾਂ ਦਾ ਆਪਸ ਦੇ ਵਿੱਚ ਬਿਲਕੁਲ ਹੀ ਟਕਰਾਅ ਵਾਲਾ ਮਸਲਾ ਹੈਗਾ। ਇੱਕ ਜਹਾਜ਼ ਫਰਾਂਸ ਦੀ ਬੰਦਰਗਾਹ ਦੇ ਉੱਤੇ ਲੱਗਿਆ ਹੋਇਆ ਹੈ ਤੇ ਉਸ ਦੇ ਵਿੱਚ ਬਹੁਤ ਮਾਰੂ ਹਥਿਆਰ ਭਰੇ ਹੋਏ ਨੇ ਤੇ ਉਹ ਇਜ਼ਰਾਈਲ ਜਾਣੇ ਹੈ। ਉਹਨਾਂ ਜਹਾਜ਼ਾਂ ਦੇ ਨਾਲ, ਉਹਨਾਂ ਹਥਿਆਰਾਂ ਨਾਲ ਇਜ਼ਰਾਈਲ ਨੇ ਗਜ਼ਾ ਦੇ ਵਿੱਚ ਲੋਕਾਂ ਦਾ ਘਾਣ ਕਰਨਾ ਹੈ, ਉੱਥੇ ਛੋਟੇ ਛੋਟੇ ਬੱਚਿਆਂ ਦੀਆਂ ਜਾਨਾਂ ਲੈਣੀਆਂ ਨੇ। ਜਾਣੀ ਉਹ ਮਨੁੱਖਤਾ ਵਿਰੋਧੀ ਹਥਿਆਰਾਂ ਨਾਲ ਭਰਿਆ ਹੋਇਆ ਜਹਾਜ਼ ਹੈ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਉੱਥੋਂ ਦੇ ਜਿਹੜੇ ਵਰਕਰ ਨੇ ਫਰਾਂਸ ਦੇ, ਉਹਨਾਂ ਨੇ ਉਸ ਨੂੰ ਘੇਰਿਆ ਹੋਇਆ ਹੈ, ਉਹ ਜਾਣ ਨਹੀਂ ਦੇ ਰਹੇ ਤੇ ਇਹ ਇੱਕ ਟਕਰਾਅ ਇੱਕ ਪਾਸੇ ਹੈਗਾ। ਦੂਜੇ ਪਾਸੇ ਇੱਕ ਜਹਾਜ਼ ਹੋਰ ਹੈ ਜਿਹਦਾ ਨਾਂ ਜਿਹੜਾ ਹੈ, ਉਹ ਮੈਡਲੀਨ ਸ਼ਿਪ ਉਹਦਾ ਨਾਂ ਹੈ, ਮੈਡਲੀਨ ਜਿਹੜਾ ਜਹਾਜ਼ ਹੈ, ਉਹ ਜਹਾਜ਼ ਨੂੰ 12 ਨੌਜਵਾਨ ਮੁੰਡੇ ਕੁੜੀਆਂ ਲੈ ਕੇ ਜਾ ਰਹੇ ਹੈ ਤੇ ਉਹਦੇ ਵਿੱਚ ਬਹੁਤ ਸਾਰਾ ਖਾਣ ਪੀਣ ਦਾ, ਦਵਾਈਆਂ ਦਾ, ਜ਼ਿੰਦਗੀ ਦੀਆਂ ਹੋਰ ਚੀਜ਼ਾਂ ਦਾ ਸਮਾਨ ਭਰਿਆ ਹੋਇਆ ਹੈ, ਜਿਹੜਾ ਗਜ਼ਾ ਨੂੰ ਜਾ ਰਿਹਾ ਹੈ। ਤੇ ਗਜ਼ਾ ਦੇ ਵਿੱਚ ਬਲੌਕ ਕੀਤਾ ਹੋਇਆ ਅੰਗਰੇਜ਼ ਆਪਣੇ ਇਜ਼ਰਾਈਲ ਨੇ ਵੀ ਇੱਥੇ ਮੈਂ ਕੋਈ ਚੀਜ਼ਾਂ ਆਉਣ ਨਹੀਂ ਦੇਣੀਆਂ। ਜਿਹੜਾ UNO ਵੱਲੋਂ ਭੇਜੀ ਜਾਂਦੀਆਂ ਚੀਜ਼ਾਂ ਨੇ, ਕਦੇ ਉਹਨਾਂ ਦੀ ਆਗਿਆ ਦੇ ਦਿੰਦਾ, ਕਦੇ ਨਹੀਂ ਦੇ ਦਿੰਦਾ। ਜਾਣੀ ਕਿ ਉਹਨੇ ਪੂਰਾ ਠਾਣਿਆ ਹੋਇਆ ਵੀ ਮੈਂ ਉੱਥੋਂ ਦਾ ਬੱਚਾ ਬੱਚਾ ਮਾਰ ਦੇਣਾ ਹੈ ਤੇ ਪੂਰੀ ਨਸਲ ਹੀ ਗਜ਼ਾ ਦੀ ਤੇ ਫਲਸਤੀਨੀਆਂ ਦੀ ਖਤਮ ਕਰ ਦੇਣੀ ਹੈ। ਉਹ ਉਹਨਾਂ ਨੂੰ ਜਾਨ ਦੇਣ ਵਾਸਤੇ, ਉਹਨਾਂ ਦੀ ਸਹਾਇਤਾ ਲਈ ਜਾ ਰਿਹਾ ਹੈ ਉਹ ਜਹਾਜ਼, ਸਮੁੰਦਰੀ ਜਹਾਜ਼। ਦੂਜਾ ਜਿਹੜਾ ਰਾਸ਼ਟਰਪਤੀ, ਇੱਕ ਬ੍ਰਾਜ਼ੀਲ ਦੇ ਰਾਸ਼ਟਰਪਤੀ ਹੈ ਤੇ ਉਹ ਲੂਲਾ ਸਾਹਿਬ, ਲੂਲਾ ਡੀ ਸਿਲਵਾ, ਉਹ ਜਿਹੜੇ ਹੈ ਉਹ ਕਹਿ ਰਹੇ ਹੈ ਵੀ ਇਹ ਜਿਹੜੀ ਨਸਲਕੁਸ਼ੀ ਹੈ ਇਜ਼ਰਾਈਲ ਬੰਦ ਕਰੇ, ਇਹ ਬਹੁਤ ਖਤਰਨਾਕ ਹੈ ਤੇ ਉਹਨੇ ਦੁਨੀਆ ਭਰ ਦੇ ਲੋਕਾਂ ਨੂੰ ਵੀ ਇਸ ਗੱਲ ਦੇ ਉੱਤੇ ਅਪੀਲ ਕੀਤੀ ਹੈ। ਦੂਜਾ ਰਾਸ਼ਟਰਪਤੀ ਅਮਰੀਕਾ ਦਾ ਰਾਸ਼ਟਰਪਤੀ ਹੈ ਟਰੰਪ, ਜਿਹੜਾ ਕਿ ਕਹਿ ਰਿਹਾ ਵੀ ਅਸੀਂ ਜਿਹੜਾ ਉੱਥੇ ਗਜ਼ਾ ਦੇ ਵਿੱਚ ਲੜਾਈ ਹੈ, ਉਹ ਇਜ਼ਰਾਈਲ ਦੇ ਜਿਹੜੀ ਉਹਦੀ ਬੰਦੀ ਦਾ ਸਵਾਲ ਆਉਂਦਾ ਜਦੋਂ UNO ਦੇ ਵਿੱਚ, ਤਾਂ ਉਹ ਉਸ ਜੰਗਬੰਦੀ ਦਾ ਵਿਰੋਧ ਕਰਦਾ ਹੈ, ਉਹਦੇ ਖਿਲਾਫ ਆਪਣੀਆਂ ਵੀਟੋ ਪਾਵਰਾਂ ਵਰਤਦਾ ਹੈ। ਹੁਣ ਮੈਂ ਜ਼ਿਆਦਾ ਗੱਲ ਜਿਹੜੀ ਹੈ, ਜਿਹੜਾ ਦੂਜਾ ਜਹਾਜ਼ ਹੈ ਮੈਡਲੀਨ ਸ਼ਿਪ ਜਿਹਨੂੰ ਕਹਿੰਦੇ ਹੈ, ਉਸ ਦੀ ਤੁਹਾਡੇ ਨਾਲ ਤੇ ਉਹਦੇ ਨਾਲ ਸੰਬੰਧਿਤ ਜਿਹੜੇ ਉਹਦੇ 'ਚ ਬੱਚੇ ਹੈ ਉਹਨਾਂ ਬਾਰੇ ਗੱਲ ਕਰਨੀ ਚਾਹੂੰਗਾ। ਦੋਸਤੋ, ਇਹ ਜਹਾਜ਼ ਜਿਹੜੇ 12 ਬੱਚੇ ਜਾ ਰਹੇ ਹੈ, ਉਹ ਬਹੁਤੇ ਜਿਹੜੇ ਹੈ ਉਹ ਕੱਲ੍ਹ, ਕਿਉਂਕਿ ਵਾਤਾਵਰਨ ਦਾ ਦਿਵਸ ਲੰਘ ਕੇ ਗਿਆ, ਭਾਰਤ ਜਿਹੜਾ ਸੰਸਾਰ ਵਾਤਾਵਰਨ ਦਿਵਸ ਸੀਗਾ, ਉਸ ਦੀ ਇੱਕ ਬਹੁਤ ਵੱਡੀ ਕਾਰਕੁਨ ਹੈ ਗ੍ਰੇਟਾ ਥਨਬਰਗ। ਗ੍ਰੇਟਾ ਥਨਬਰਗ ਜਿਹੜੀ ਹੈ 22 ਸਾਲਾਂ ਦੀ ਹੈ ਹੁਣ ਇਸ ਵਕਤ ਤੇ ਸਵੀਡਨ ਦੀ ਰਹਿਣ ਵਾਲੀ ਹੈ ਤੇ ਸਵੀਡਨ ਦੇ ਵਿੱਚ ਜੰਮੀ ਪਲੀ ਹੈ। ਸਵੀਡਨ ਉਹ ਦੇਸ਼ ਜਿੱਥੋਂ ਦੀ ਰਾਜਧਾਨੀ ਸਟਾਕਹੋਮ ਦੇ ਵਿੱਚ 5 ਜੂਨ ਤੋਂ ਲੈ ਕੇ 14 ਜੂਨ 1972 ਤੱਕ ਇੱਕ ਵਾਤਾਵਰਨ ਨੂੰ ਬਚਾਉਣ ਵਾਸਤੇ ਕਾਨਫਰੰਸ ਹੁੰਦੀ ਹੈ ਪਹਿਲੀ। ਉਸ ਕਰਕੇ ਉਸ ਦਿਨ ਨੂੰ, ਜਾਣੀ 5 ਜੂਨ ਨੂੰ, ਜਿੱਦਣ ਉਹ ਕਾਨਫਰੰਸ ਸ਼ੁਰੂ ਹੋਈ ਸੀ, ਸੰਸਾਰ ਦੇ ਉੱਤੇ ਵਾਤਾਵਰਨ ਦਿਵਸ ਮਨਾਇਆ ਜਾਂਦਾ ਹੈ। ਉੱਥੋਂ ਦੀ ਕੁੜੀ ਗ੍ਰੇਟਾ ਥਨਬਰਗ, ਜਿਹੜੀ ਹੁਣ ਇਸ ਵਕਤ 22 ਸਾਲ ਕੁਝ ਮਹੀਨਿਆਂ ਦੀ ਹੋਈ ਹੈ, ਉਹ ਉਸ ਜਹਾਜ਼ ਦੀ ਮੇਨ ਕਮਾਂਡਰ ਹੈ, ਮੇਨ ਚਾਲਕ ਹੈ। ਉਹਦੇ ਨਾਲ 11 ਬੱਚੇ ਹੋਰ ਨੇ ਉਹਦੇ ਵਰਗੇ, ਉਸ ਦੀ ਉਮਰ ਦੇ ਹੀ ਮੁੰਡੇ ਕੁੜੀਆਂ, ਜਿਹੜੇ ਉਸ ਜਹਾਜ਼ ਦੇ ਵਿੱਚ ਉਹ ਸਮੱਗਰੀ ਲੈ ਕੇ ਜਾ ਰਹੇ ਹੈ ਵੀ ਜਿਹੜੀ ਉਹਨਾਂ ਨੂੰ ਚਾਹੀਦੀ ਹੈ। ਇੱਕ ਵੀਡੀਓ ਚੈਨਲ ਹੈਗਾ ਜਿਹਦਾ ਨਾਂ ਹੈ ਡੈਮੋਕ੍ਰੇਸੀ ਨਾਓ। ਡੈਮੋਕ੍ਰੇਸੀ ਨਾਓ ਦੇ ਜਿਹੜੇ ਬੰਦੇ ਹੈ, ਪੱਤਰਕਾਰ ਨੇ, ਦੋ ਲੇਡੀਜ਼ ਤੇ ਇੱਕ ਲੇਡੀ ਤੇ ਦੋ ਬੰਦੇ, ਉਹ ਉਸ ਕੁੜੀ ਦੀ ਉਸ ਜਹਾਜ਼ ਦੇ ਵਿੱਚ ਬੈਠਿਆਂ ਹੋਇਆਂ ਇੰਟਰਵਿਊ ਕਰਦੇ ਹੈ ਵੀ ਤੂੰ ਚੱਲੀ ਐ, ਇਜ਼ਰਾਈਲ ਨੇ ਤਾਂ ਉਹਦੀ ਨਾਕਾਬੰਦੀ ਕੀਤੀ ਹੋਈ ਹੈ, ਉੱਥੇ ਤਾਂ ਕੁਝ ਜਾਂਦਾ ਨਹੀਂ, ਤੂੰ ਕਿਵੇਂ ਕਰੇਂਗੀ? ਉਹ ਕਹਿੰਦੀ ਵੀ ਅਸੀਂ ਸ਼ਾਂਤੀਪੂਰਨ ਮਿਸ਼ਨ ਦੇ ਨਾਲ ਚੱਲੇ ਹਾਂ, ਸਾਡੇ ਜਹਾਜ਼ ਦੇ ਵਿੱਚ ਕੋਈ ਹਥਿਆਰ ਨਹੀਂ ਵੀ ਜਿਹੜੇ ਅਸੀਂ ਇਜ਼ਰਾਈਲ ਨੂੰ ਮਾਰ ਦਿਆਂਗੇ। ਸਾਡੇ ਜਹਾਜ਼ ਦੇ ਵਿੱਚ ਤਾਂ ਜਿਹੜੀ ਸਹਾਇਤਾ ਸਮੱਗਰੀ ਹੈ, ਜਿਹਦੇ ਨਾਲ ਲੋਕਾਂ ਨੂੰ ਜਾਨ ਮਿਲਣੀ ਹੈ, ਉਹਨਾਂ ਦੀ ਜਾਨ ਬਚਣੀ ਹੈ। ਸੋ ਸਾਡੇ ਤੋਂ ਇਜ਼ਰਾਈਲ ਨੂੰ ਕਾਹਦਾ ਖਤਰਾ ਹੈ? ਸ਼ਾਇਦ ਉਸ ਕੁੜੀ ਦੀ ਗੱਲ ਆਪਣੇ ਆਪ ਤਾਂ ਠੀਕ ਹੈਗੀ ਹੈ, ਪਰ ਜਿਹੜੇ ਇਹ ਜੰਗਬਾਜ਼ ਨੇ, ਇਹਨਾਂ ਨੂੰ ਖਤਰਾ ਹੀ ਇਹਨਾਂ ਲੋਕਾਂ ਤੋਂ ਹੈ। ਜਿਹੜੇ ਸ਼ਾਂਤੀ ਦੀ ਗੱਲ ਕਰਦੇ ਹੈ, ਜਿਹੜੇ ਅਮਨ ਦੀ ਗੱਲ ਕਰਦੇ ਹੈ, ਜਿਹੜੇ ਮਨੁੱਖਤਾ ਦੀ ਗੱਲ ਕਰਦੇ ਹੈ, ਉਹਨਾਂ ਤੋਂ ਜੰਗਬਾਜ਼ਾਂ ਨੂੰ ਅੱਜ ਵੱਡਾ ਖਤਰਾ ਹੈ। ਉਹਨਾਂ ਤੋਂ ਹੀ ਖਤਰਾ ਹੈ, ਹਥਿਆਰਾਂ ਤੋਂ ਖਤਰਾ ਨਹੀਂ ਉਹਨਾਂ ਨੂੰ ਐਡਾ ਵੱਡਾ। ਉਹਨਾਂ ਨੂੰ ਖਤਰਾ ਇਹਨਾਂ ਲੋਕਾਂ ਤੋਂ ਹੈ ਵੀ ਜੇ ਇਹ ਲੋਕਾਂ ਦੀਆਂ ਆਵਾਜ਼ਾਂ ਵੱਡੀਆਂ ਬਣ ਗਈਆਂ ਤਾਂ ਅਸੀਂ ਕਿੱਥੇ ਬਚਾਂਗੇ। ਸੋ ਉਸ ਕੁੜੀ ਦੀ ਬਹੁਤ ਬੇਬਾਕੀ ਵਾਲੀਆਂ ਇੰਟਰਵਿਊਜ਼ ਹੈ। ਸਾਡੇ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਅੰਗਰੇਜ਼ੀ ਦੇ ਵਿੱਚ ਉਸ ਇੰਟਰਵਿਊ ਨੂੰ ਸੁਣਨ ਦੇ ਚਾਹਵਾਨ ਹੋਏ, ਸਾਨੂੰ ਦੱਸ ਦਿਓ ਸਾਡੇ ਸੋਸ਼ਲ ਮੀਡੀਆ ਦੇ ਉੱਤੇ, ਅਸੀਂ ਉਹਨਾਂ ਨੂੰ ਉਹਨਾਂ ਦੇ ਆਪਣਾ ਜਿਹੜਾ WhatsApp ਹੈ ਜਾਂ ਕੋਈ ਹੋਰ ਜਿਹੜਾ ਲਿੰਕ ਦੇਣਗੇ, ਉਹਦੇ ਤੇ ਉਹਨਾਂ ਨੂੰ ਅਸੀਂ ਉਹ ਭੇਜ ਦਿਆਂਗੇ ਤਾਂ ਕਿ ਉਹ ਖੁਦ ਵੀ ਉਹਨੂੰ ਸੁਣ ਸਕਣ।
ਇਹ ਜਿਹੜੀ ਕੁੜੀ ਗ੍ਰੇਟਾ ਥਨਬਰਗ ਹੈ, ਇਹ ਹਾਲੇ ਸਿਰਫ 15 ਸਾਲ ਦੀ ਸੀ ਉਦੋਂ, ਤੇ ਜਦੋਂ ਇਸ ਨੇ ਉਦੋਂ ਸੰਸਾਰ ਭਰ ਦੇ ਵਿੱਚ ਵਾਤਾਵਰਨ ਦੇ ਬਾਰੇ 'ਚ ਆਵਾਜ਼ ਉਠਾਉਣੀ ਸ਼ੁਰੂ ਕੀਤੀ। ਇਸ ਨੇ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਨੂੰ ਮਨਾਇਆ ਵੀ ਇਹ ਬਹੁਤ ਜ਼ਰੂਰੀ ਹੈ, ਜਿਸ ਤਰ੍ਹਾਂ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ, ਜਿਸ ਤਰ੍ਹਾਂ ਜਲਵਾਯੂ ਦੇ ਵਿੱਚ ਤਬਦੀਲੀਆਂ ਹੋ ਰਹੀਆਂ ਨੇ, ਇਸ ਤਰ੍ਹਾਂ ਨਾਲ ਅਸੀਂ ਬਚ ਨਹੀਂ ਸਕਾਂਗੇ। ਤਾਂ ਉਹ 2018 ਦੇ ਵਿੱਚ ਇਸ ਗੱਲ ਲਈ ਜਿਹੜੀ ਹੈ ਉਹ ਜਾਂਦੀ ਹੈ, ਅੰਤਰਰਾਸ਼ਟਰੀ ਜਿਹੜੀ ਕਾਨਫਰੰਸ ਹੁੰਦੀ ਹੈ ਜਲਵਾਯੂ ਤਬਦੀਲੀ ਦੇ ਉੱਤੇ, ਉਸ ਕਾਨਫਰੰਸ ਦੇ ਵਿੱਚ ਜਾ ਕੇ ਉਹ ਦੁਨੀਆ ਭਰ ਦੇ ਜਿਹੜੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਉੱਥੇ ਸਜੇ ਬੈਠੇ ਹੈ ਤੇ ਦੁਨੀਆ ਭਰ ਦੇ ਜਿਹੜੇ ਕਾਰਪੋਰੇਟਸ ਨੇ ਉਹਨਾਂ ਦੀ ਉਹ ਹਮਾਇਤ ਕਰਦੇ ਹੈ, ਉਹਨਾਂ ਸਾਰਿਆਂ ਨੂੰ ਸਟੇਜ ਤੋਂ ਉੱਚੀ ਆਵਾਜ਼ 'ਚ ਕਹਿੰਦੀ ਹੈ, "How dare you? ਤੁਹਾਡੀ ਜੁਰਤ ਕਿਵੇਂ ਹੋਈ ਕਿ ਤੁਸੀਂ ਇਸ ਵਾਤਾਵਰਨ ਨੂੰ ਖਰਾਬ ਕਰੋ ਤੇ ਸਾਡੇ ਵਰਗੇ ਬੱਚਿਆਂ ਦਾ ਜੀਣਾ ਹਰਾਮ ਕਰੋ?" ਸਿਰਫ 15 ਸਾਲ ਦੀ ਕੁੜੀ ਦੁਨੀਆ ਦੇ ਬੜੇ ਬੜੇ ਲੀਡਰਾਂ ਨੂੰ ਲਲਕਾਰਦੀ ਹੈ। 2019 ਚ ਫੇਰ ਜਾਂਦੀ ਹੈ। ਜਾਂਦੀ ਵੀ ਕੀ ਹੈ, ਉਹ ਇੱਕ ਆਮ ਕਿਸਮ ਦੀ ਕਿਸ਼ਤੀ 'ਚ ਜਾਂਦੀ ਹੈ, ਜਹਾਜ਼ਾਂ ਤੇ ਨਹੀਂ ਜਾਂਦੀ, ਕਿਉਂਕਿ ਉਹਨੂੰ ਲੱਗਦਾ ਹੈ ਵੀ ਜੇ ਮੈਂ ਜਹਾਜ਼ ਤੇ ਚੜ੍ਹਦੀ ਹਾਂ ਤਾਂ ਉਹਦੇ ਨਾਲ ਜਿਹੜਾ ਤੇਲ ਫੂਕਣਾ ਹੈ ਤੇ ਹੋਰ ਹੈ, ਉਹਦੇ ਨਾਲ ਵੀ ਕਾਰਬਨ ਡਾਈਆਕਸਾਈਡ ਬਚਣੀ ਹੈ, ਤੇ ਮੈਂ ਆਪਣੇ ਵੱਲੋਂ ਤਾਂ ਮੈਂ ਤਾਂ ਬਚਾਉਣਾ ਚਾਹੁੰਦੀ ਹਾਂ ਵੀ ਕਾਰਬਨ ਡਾਈਆਕਸਾਈਡ ਘੱਟ ਤੋਂ ਘੱਟ ਨਿਕਲੇ। ਸੋ ਮੈਂ ਆਪਦੇ ਆਪ ਨੂੰ ਖੁਦ ਉਹਦੇ ਵਿਰੁੱਧ ਨਹੀਂ ਖੜ੍ਹਾ ਕਰ ਸਕਦੀ। ਇਹ ਆਦਰਸ਼ਵਾਦ ਹੈ। 19 ਸਾਲ, ਅਗਲੇ 2019 ਚ ਫੇਰ ਜਾਂਦੀ ਹੈ ਉਹ ਕੁੜੀ। ਉਦੋਂ ਉੱਥੇ ਟਰੰਪ ਵੀ ਬੈਠਾ ਹੈ। ਟਰੰਪ ਉਦੋਂ ਪਹਿਲੀ ਟਰਮ ਦਾ ਰਾਸ਼ਟਰਪਤੀ ਸੀ ਅਮਰੀਕਾ ਦਾ। ਜਦੋਂ ਉਹਨੂੰ ਬੋਲਣ ਲਈ ਬੁਲਾਇਆ ਜਾਂਦਾ ਹੈ ਤਾਂ ਉਹ ਟਰੰਪ ਦੇ ਅੱਗੋਂ ਦੀ ਜਾ ਕੇ ਘੂਰੀ ਵੱਟ ਕੇ ਉਸ ਨੂੰ ਫੇਰ ਸਟੇਜ ਤੇ ਜਾਂਦੀ ਹੈ ਤੇ ਟਰੰਪ ਬੇਵਲ ਹੋ ਉੱਠਦਾ ਹੈ ਤੇ ਉਹਦੇ ਵਿਰੁੱਧ ਬਹੁਤ ਵੱਡੀ ਬਿਆਨਬਾਜ਼ੀ ਕਰਦਾ ਹੈ। 16 ਸਾਲ ਦੀ ਕੁੜੀ, ਅੱਜ ਉਹ 22 ਸਾਲ ਦੀ ਹੈ। ਉਹਨੂੰ ਉਹਨਾਂ ਪੱਤਰਕਾਰਾਂ ਨੇ ਪੁੱਛਿਆ, ਡੈਮੋਕ੍ਰੇਸੀ ਨਾਓ ਵਾਲਿਆਂ ਨੇ, ਵੀ ਤੁਸੀਂ ਜਿਹੜਾ ਹੈ, ਤੁਹਾਨੂੰ ਡਰ ਨਹੀਂ ਲੱਗਦਾ ਵੀ ਤੁਹਾਡੇ ਤੇ ਜੇ ਉੱਥੋਂ ਉਹਨਾਂ ਨੇ ਮਿਜ਼ਾਈਲਾਂ ਛੱਡਤੀਆਂ, ਹੋਰ ਕਰਤਾ, ਫਿਰ ਤੁਸੀਂ ਕੀ ਕਰੋਗੇ? ਸਮੁੰਦਰ ਦੇ ਵਿੱਚੋਂ ਦੀ ਤੁਸੀਂ ਜਾ ਰਹੇ ਹੋ। ਕਹਿੰਦੀ, ਕੋਈ ਗੱਲ ਨਹੀਂ। ਉਹ ਇੰਨੀ ਖੁਸ਼ ਹੈ, ਉਹਦੇ ਜਿਹੜੇ ਫੇਸ ਐਕਸਪ੍ਰੈਸ਼ਨ ਹੈ, ਉਹਦੇ ਚਿਹਰੇ ਦੇ ਜਿਹੜੇ ਹਾਵ ਭਾਵ ਹੈ, ਉਹ ਐਂ ਹੈ ਜਿਵੇਂ ਉਹ ਸੰਸਾਰ ਦੀ ਜੇਤੂ ਹੋਵੇ ਕੁੜੀ। ਉਹਦੇ ਨਾਲ ਉਹਦੇ ਵਰਗੇ ਹੋਰ ਨੇ। ਉਹਨੇ ਉਦੋਂ 18-19 ਦੇ ਵਿੱਚ ਹੀ ਇੱਕ ਮੁਹਿੰਮ ਚਲਾਤੀ ਵੀ ਹਰ ਸ਼ੁੱਕਰਵਾਰ ਨੂੰ ਅਸੀਂ ਵਾਤਾਵਰਨ ਬਚਾਉਣ ਲਈ ਸਟ੍ਰਾਈਕ ਕਰਿਆ ਕਰਾਂਗੇ। ਦੁਨੀਆ ਭਰ ਦੇ ਸਕੂਲਾਂ ਦੇ ਵਿੱਚ ਉਹ ਸੱਦਾ ਲਾਗੂ ਹੋਇਆ। ਮਿਲੀਅਨਸ ਆਫ ਸਟੂਡੈਂਟਸ ਲੱਖਾਂ ਲੋਕ ਜਿਹੜੇ ਆ ਉਹਦੇ 'ਚ ਪਾਰਟੀਸਪੇਟ ਕਰਦੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਸਾਡੇ ਭਾਰਤ ਦੇ ਵੀ ਤਕਰੀਬਨ ਹਜ਼ਾਰਾਂ ਦੇ ਕਰੀਬ ਸਕੂਲਾਂ ਦੇ ਬੱਚੇ ਜਿਹੜੇ ਆ ਉਹਦੇ 'ਚ ਪਾਰਟੀਸਪੇਟ ਕਰਦੇ ਰਹੇ। ਇੰਨਾ ਆਦਰਸ਼ਵਾਦ ਸੀ। ਸਾਡੇ ਤਾਂ ਆਹ ਮੋਦੀ ਤੇ ਗੋਦੀ ਮੀਡੀਆ ਨੇ ਸਾਡੇ ਬੱਚਿਆਂ ਨੂੰ ਦੂਜੇ ਪਾਸੇ ਲਾਇਆ ਹੋਇਆ ਹੈ। ਕਿਤੇ ਅਜਿਹੇ ਸੁਨੇਹੇ ਸਾਡੇ ਬੱਚਿਆਂ ਕੋਲ ਜਾਣ, ਸਾਡੇ ਬੱਚਿਆਂ ਕੋਲ ਬਹੁਤ ਕੁਝ ਹੈ। ਮੈਨੂੰ ਜਿਹੜਾ ਭਵਿੱਖ ਦਿਸਦਾ ਸੰਸਾਰ ਦਾ ਤੇ ਸਾਡੇ ਭਾਰਤ ਦਾ, ਉਹ ਇਹਨਾਂ ਬੱਚਿਆਂ 'ਚੋਂ ਦਿਸਦਾ ਹੈਗਾ। ਅਸਲ 'ਚ ਅਸੀਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ, ਉਹ ਇਸੇ ਗੱਲ ਲਈ ਕਰ ਰਹੇ ਹਾਂ ਵੀ ਕੋਈ ਵੀ ਉਮਰ ਛੋਟੀ ਨਹੀਂ ਹੁੰਦੀ। ਸ਼ਹੀਦ ਕਰਤਾਰ ਸਿੰਘ ਸਰਾਭਾ 19 ਕੁ ਸਾਲ ਦੇ ਸੀ ਜਦੋਂ ਉਹ ਸ਼ਹੀਦ ਹੋ ਗਏ ਹੈ। ਤੇ ਇਹ ਕੁੜੀ ਸ਼ਹੀਦ ਤਾਂ ਨਹੀਂ, ਪਰ ਉਹ ਸ਼ਹਾਦਤ ਲਈ ਤਿਆਰ ਵੀ ਹੈ, ਕੋਈ ਐਡੀ ਗੱਲ ਨਹੀਂ। ਜਿਸ ਤਰ੍ਹਾਂ ਦਾ ਅੰਨ੍ਹੇਵਾਹ ਗੋਲੀਆਂ ਚਲਾਉਂਦਾ ਇਜ਼ਰਾਈਲ, ਤੇ ਉਹ ਸੋਚ ਕੇ ਹੀ ਚੱਲਦੇ ਹੈ ਵੀ ਉੱਥੇ ਜੋ ਵੀ ਹੋਊਗਾ ਉਹਨੂੰ ਝੱਲਾਂਗੇ, ਪਰ ਅਸੀਂ ਦੁਨੀਆ ਭਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਸ ਨੂੰ UNO ਵੀ ਜਿਹਦੇ ਮੂਹਰੇ ਜਿਹੜਾ ਉਹ ਮਤਲਬ ਜਾਣੀ ਬੇਵਸ ਨਜ਼ਰ ਆਉਂਦਾ ਵੀ ਉਹ ਤੋਂ ਵੀ ਹਿਊਮਨ ਏਡ ਨਹੀਂ ਪਹੁੰਚ ਰਹੀ। ਅਮਰੀਕਾ ਖੇਖਣ ਕਰਦਾ ਵੀ ਮੈਂ ਉੱਥੇ ਸਹਾਇਤਾ ਪਹੁੰਚ ਰਿਹਾ, ਪਰ ਪਹੁੰਚਾਉਂਦਾ ਨਹੀਂ ਗਾ, ਉਹਦੇ ਤੇ ਰੋਕਾਂ ਰੁਕਾਵਟਾਂ ਲਾ ਲੈਂਦਾ ਆਪੇ ਹੀ, ਕਿਉਂਕਿ ਉਹਨੂੰ ਹਥਿਆਰ ਵੀ ਦੇਈ ਜਾਣੇ ਆ। ਉਧਰਲੇ ਪਾਸੇ ਥੋੜ੍ਹਾ ਬਹੁਤਾ ਖੇਖਣ ਇਹ ਵੀ ਕਰਨਾ ਵੀ ਮੈਂ ਉੱਥੇ ਮਨੁੱਖੀ ਸਹਾਇਤਾ ਪਹੁੰਚਾਉਣਾ, ਪਰ ਪਹੁੰਚਾਉਂਦਾ ਨਹੀਂ ਗਾ। ਇਜ਼ਰਾਈਲ ਤੇ ਜੋ ਦਬਾਅ ਬਣਨਾ ਪੈਂਦਾ ਉਹ ਬਣਾਉਂਦਾ ਨਹੀਂ ਗਾ। ਇਸ ਕਰਕੇ ਸੋ ਉਹਨੇ ਇਸ ਤਰ੍ਹਾਂ ਨਾਲ ਜਿਹੜੀਆਂ ਅੰਤਰਰਾਸ਼ਟਰੀ ਸੰਸਥਾਵਾਂ ਨੇ, UNO ਵਗੈਰਾ ਹੋਰ, ਉਹਦਾ ਵੀ ਕਿਹਾ ਵੀ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਫੇਲ ਹੋ ਗਈਆਂ ਨੇ ਜਾਂ ਕਾਰਗਰ ਨਹੀਂ ਹੋ ਰਹੀਆਂ, ਜੇ ਫੇਲ ਨਾ ਵੀ ਕਹੀਏ, ਉਹ ਕਾਰਗਰ ਸਾਬਤ ਨਹੀਂ ਹੋ ਰਹੀਆਂ, ਤਾਂ ਅਸੀਂ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਆਹ ਲੋਕ ਤਿਆਰ ਹੋ ਕੇ ਉਧਰ ਨੂੰ ਤੁਰ ਪੈਣ ਤਾਂ ਇਜ਼ਰਾਈਲ ਵਰਗਿਆਂ ਦੇ ਨੱਕ 'ਚ ਦਮ ਕਰ ਸਕਦੀਆਂ ਨੇ ਤੇ ਉਹਨਾਂ ਲੱਖਾਂ ਲੋਕਾਂ ਨੂੰ ਬਚਾ ਸਕਦੀਆਂ ਨੇ ਜਿਨ੍ਹਾਂ ਨੂੰ ਬਚਾਏ ਜਾਣ ਦੀ ਅੱਜ ਬਹੁਤ ਇਤਿਹਾਸਕ ਲੋੜ ਹੈ। ਦੋਸਤੋ, ਮੈਨੂੰ ਇਸ ਦੇ ਵਿੱਚ ਸਾਹਿਬਜ਼ਾਦਿਆਂ ਦੀ ਗੱਲ ਵੀ ਚੇਤੇ ਆ ਜਾਂਦੀ ਹੈ। ਉਸ ਸਮੇਂ ਦੇ ਦੌਰਾਨ ਜੇ ਕੋਈ ਹਾਅ ਦਾ ਨਾਅਰਾ ਮਾਰਦਾ, ਉਹ ਵੀ ਵੱਡੀ ਗੱਲ ਹੈ। ਜੇ ਕੋਈ ਉਸ ਸਮੇਂ ਦੇ ਦੌਰਾਨ ਸਾਹਿਬਜ਼ਾਦਿਆਂ ਦੇ ਹੱਕ 'ਚ ਖੜਦਾ ਹੈ, ਜੇ ਕੋਈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਨੂੰ ਉੱਚ ਦਾ ਪੀਰ ਮੰਨ ਕੇ ਲੈ ਕੇ ਜਾਂਦਾ ਹੈ, ਉਹ ਵੀ ਸਮਾਂ ਹੈ। ਮੈਂ ਸਾਰੇ ਸਾਡੇ ਦਰਸ਼ਕਾਂ ਨੂੰ, ਭਰਾਵਾਂ ਨੂੰ, ਸਾਰੇ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਤੌਰ ਤੇ ਜਿਹੜੇ ਸਿੱਖ ਫਿਲਾਸਫੀ ਨੂੰ ਮੰਨਦੇ ਆ ਉਹਨਾਂ ਨੂੰ ਵੀ ਅੱਜ ਸਮਾਂ ਹੈਗਾ ਉਹਨਾਂ ਬੰਦਿਆਂ ਦੇ ਨਾਲ ਖੜਨ ਦਾ, ਉਹਨਾਂ ਬੱਚਿਆਂ ਦੇ ਨਾਲ ਖੜਨ ਦਾ। ਦੇਖੀਏ ਕਿਤੇ ਇਤਿਹਾਸਕ ਤੌਰ ਤੇ ਖੁੰਝ ਨਾ ਜਾਈਏ। ਲੱਗਦਾ ਕਿ ਅਸੀਂ ਜਾਗਾਂਗੇ ਤੇ ਇਜ਼ਰਾਈਲ ਨੂੰ ਮਜਬੂਰ ਕਰਾਂਗੇ, ਦੁਨੀਆ ਭਰ ਦੇ ਵਿੱਚ ਐਡੀ ਵੱਡੀ ਓਪੀਨੀਅਨ ਬਣਾ ਦਿਆਂਗੇ ਕਿ ਇਜ਼ਰਾਈਲ ਮਜਬੂਰ ਹੋ ਜੇ ਤੇ ਉਹ ਜੰਗਬੰਦੀ ਕਰੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।